Aaj news Wala ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਰਮਜੀਤ ਸਿੰਘ ਭਕਨੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਕੈਨੇਡੀਅਨ ਖਬਰਨਾਮਾ ਦੇ ਵਿੱਚ ਸਾਰਿਆਂ ਦਾ ਆਪਾਂ ਕਰਦੇ ਹਾਂ ਸਵਾਗਤ। ਲੰਘੇ ਵੀਕਐਂਡ ਦੇ ਮੌਕੇ ਤੇ ਬਰੈਂਪਟਨ ਦੇ ਵਿੱਚ ਜਿੱਥੇ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਕਈ ਪ੍ਰੋਗਰਾਮਾਂ ਦਾ ਆਯੋਜਨ ਕੀਤਾ ਗਿਆ, ਇਸ ਵਿੱਚ ਖਾਸ ਤੌਰ ਤੇ ਐਮਪੀ ਮਨਿੰਦਰ ਸਿੱਧੂ ਤੇ ਕੌਂਸਲਰ ਰਾਡ ਪਾਵਰ ਵੱਲੋਂ ਇੱਕ ਬਾਰਬੀਕਿਊ ਦਾ ਆਯੋਜਨ ਕੀਤਾ ਗਿਆ, ਜਿਸ ਨੂੰ ਬਹੁਤ ਸਾਰੇ ਲੋਕਾਂ ਨੇ ਖੂਬ ਇੰਜੋਏ ਕੀਤਾ ਤੇ ਇਸ ਬਾਰਬੀਕਿਊ ਦੇ ਵਿੱਚ ਸਿਆਸਤ ਦੇ ਨਾਲ ਜੁੜੇ ਹੋਏ ਵੱਡੇ ਚਿਹਰੇ ਵੀ ਦੇਖਣ ਨੂੰ ਮਿਲੇ। ਖਾਸ ਤੌਰ ਤੇ ਮੇਅਰ ਪੈਟਰਿਕ ਬਰਾਊਨ ਦੀ ਗੱਲ ਕੀਤੀ ਹੈ ਤੇ ਉਹਨਾਂ ਦੇ ਨਾਲ ਖਾਸ ਤੌਰ ਤੇ ਸਪੈਸ਼ਲ ਜੋ ਗੈਸਟ ਲਿਬਰਲ ਸਰਕਾਰ ਤੋਂ ਸੋਨੀਆ ਸਿੱਧੂ, ਕਮਲ ਖਹਿਰਾ ਤੇ ਹਰਕੀਰਤ ਸਿੰਘ ਜੋ ਡਿਪਟੀ ਮੇਅਰ ਨੇ, ਉਹ ਵੀ ਪਹੁੰਚੇ। ਸਿਆਸਤ ਦੇ ਵੱਡੇ ਚਿਹਰੇ ਇਸ ਬਾਰਬੀਕਿਊ ਦੇ ਵਿੱਚ ਨਜ਼ਰ ਆਏ ਤਾਂ ਉੱਥੇ ਹੀ ਬਰੈਂਪਟਨ ਦੇ ਵੱਡੇ ਬਿਜ਼ਨਸਮੈਨ ਵੀ ਇੱਥੇ ਦੇਖਣ ਨੂੰ ਮਿਲੇ। ਜਿੱਥੇ ਮਹਿਮਾਨਾਂ ਵਾਸਤੇ ਖਾਸ ਖਾਣ ਪੀਣ ਦਾ ਇੰਤਜ਼ਾਮ ਕੀਤਾ ਗਿਆ ਸੀ, ਉੱਥੇ ਮਿਸਟਰ ਸਿੰਘ ਪੀਜ਼ਾ ਵੱਲੋਂ ਮਹਿਮਾਨਾਂ ਦੇ ਲਈ ਮਿਸਟਰ ਸਿੰਘ ਪੀਜ਼ੇ ਦਾ ਇੱਕ ਵਿਸ਼ੇਸ਼ ਸਟਾਲ ਵੀ ਲਗਾਇਆ ਗਿਆ ਹੈ ਤੇ ਇਸ ਸਟਾਲ ਦੇ ਉੱਪਰ ਜਿੱਥੇ ਰਾਵਲ ਭਾਜੀ ਤੇ ਪੰਮਾ ਭਾਜੀ ਨੇ ਸਾਰਿਆਂ ਦਾ ਤਹਿ ਦਿਲ ਤੋਂ ਸਵਾਗਤ ਵੀ ਕੀਤਾ। ਇਸ ਮੌਕੇ ਤੇ ਸਿੱਖ ਯੂਥ ਮੋਟਰਸਾਈਕਲ ਕਲੱਬ ਦੇ ਸਾਰੇ ਮੈਂਬਰ ਵੀ ਪਹੁੰਚੇ ਤੇ ਟੇਸਟੀ ਡ੍ਰੀਮ ਤੋਂ ਸਤਨਾਮ ਸਿੰਘ ਜੀ ਨੇ ਵੀ ਵਿਸ਼ੇਸ਼ ਤੌਰ ਤੇ ਇੱਥੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਵੀ ਆਪਣੇ ਵਿਚਾਰ ਸਾਰਿਆਂ ਦੇ ਨਾਲ ਸਾਂਝੇ ਕੀਤੇ। ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਿੰਦਰ ਸਿੱਧੂ, MP for Brampton East, and I'm just so happy ਅਸੀਂ ਇੱਥੇ ਪਹੁੰਚੇ ਹੈਗੇ ਆ ਰੈੱਡ ਵਿਲੋ ਸਕੂਲ ਦੇ ਪਿੱਛੇ। ਜਿਸ ਤਰ੍ਹਾਂ ਕਮਿਊਨਿਟੀ ਨੇ ਬਹੁਤ ਸਾਥ ਦਿੱਤਾ ਹੈਗਾ, ਅਸੀਂ ਪਹੁੰਚੇ ਹੈਗੇ here Sunday, September 1st, Labour Day ਮਨਾ ਰਹੇ ਹੈਗੇ ਆ ਤੇ ਕਮਿਊਨਿਟੀ ਵੀ ਬਹੁਤ ਸਾਥ ਦਿੱਤਾ ਹੈਗਾ ਆ। So I'm just so happy to be here with so many people here, and I just want to say, everyone watching, please come out. We're here till 4 o'clock. Thank you so much.
ਸਤਿ ਸ਼੍ਰੀ ਅਕਾਲ, ਮੈਂ ਹਾਂ ਕਮਲ ਖਹਿਰਾ, ਮੈਂਬਰ ਆਫ ਪਾਰਲੀਮੈਂਟ ਬਰੈਂਪਟਨ ਵੈਸਟ ਤੋਂ ਤੇ ਕੈਨੇਡਾ ਦੀ Minister of Diversity, Inclusion and Persons with Disabilities। ਜਿਵੇਂ ਤੁਸੀਂ ਦੇਖ ਸਕਦੇ ਹੈਗੇ ਹੋ, ਅਸੀਂ ਅੱਜ ਪਹੁੰਚੇ ਹੈਗੇ ਹਾਂ ਬਰੈਂਪਟਨ ਈਸਟ ਦੇ ਅੰਦਰ ਮੇਰੇ ਕੋਲੀਗ, ਮੇਰੇ ਫਰੈਂਡ ਅਤੇ ਵੱਡੇ ਭਰਾ ਮਨਿੰਦਰ ਸਿੱਧੂ ਦੇ ਕਮਿਊਨਿਟੀ ਬਾਰਬੀਕਿਊ the alongside Rod Power. This really is about bringing our community together. ਮੈਨੂੰ ਪਤਾ ਹੈਗਾ ਆ how hard Maninder works. ਤੁਹਾਨੂੰ ਉਹ ਦੇਖਣ ਦਾ ਮੌਕਾ ਮਿਲ ਰਿਹਾ ਹੈਗਾ with the amount of support that he has here today. It really is about making sure we're supporting our community, investing in people, making sure ਆਪਣੇ ਬੱਚਿਆਂ ਤੋਂ ਲਾ ਕੇ ਬਜ਼ੁਰਗਾਂ ਤੱਕ ਸਾਡੀ ਸਰਕਾਰ, ਫੈਡਰਲ ਲਿਬਰਲ ਸਰਕਾਰ ਹਮੇਸ਼ਾ ਖੜੀ ਹੈਗੀ ਆ ਤੇ ਹਮੇਸ਼ਾ ਖੜਦੀ ਹੋਰ ਹਮੇਸ਼ਾ ਹੀ ਰਹੂਗੀ। So thank you so much, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ and hope you all have ਜਿੰਨੇ ਲੋਕ ਇੱਥੇ ਆਏ ਸੀਗੇ, I hope you had a wonderful time.
ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਬਰੈਂਪਟਨ ਈਸਟ ਦੇ ਵਿੱਚ ਮਨਿੰਦਰ ਸਿੱਧੂ ਤੇ ਰੌਡ ਪਾਵਰ ਦੋਨਾਂ ਨੇ ਰਲ ਕੇ ਜਿਹੜਾ ਬਾਰਬੀਕਿਊ ਕੀਤਾ ਹੈਗਾ, ਜਿਹੜਾ ਤੁਸੀਂ ਦੇਖਦੇ ਬਰੈਂਪਟੋਨੀਅਨ ਦਾ ਇੰਨਾ ਭਰਵਾਂ ਹੁੰਗਾਰਾ ਮਿਲਿਆ। I'm really excited to come here to support them. ਸਾਡੀ ਜਿਹੜੀ ਫੈਡਰਲ ਮੈਂਬਰਸ ਦੀ ਜਿਹੜੀ ਟੀਮ ਹੈਗੀ ਆ, ਉਹ ਰਲ ਕੇ ਬਹੁਤ ਹਾਰਡ ਵਰਕ ਕਰ ਰਹੀ ਹੈ ਤੇ ਜਿਵੇਂ ਅਸੀਂ ਬਰੈਂਪਟੋਨੀਅਨ ਦਾ ਹੁੰਗਾਰਾ ਵੀ ਦੇਖਿਆ, ਫੀਡਬੈਕ ਵੀ ਲਈ ਹੈ, ਬਹੁਤ ਹੀ ਚੰਗਾ ਲੱਗਿਆ। ਅੱਜ ਬਹੁਤ ਹੀ ਅੱਛੀ ਫੀਡਬੈਕ ਮਿਲੀ ਹੈ। Thank you so much the support you are giving to us, and we're all very humbled to receive this support.
ਤੁਸੀਂ ਮਨਿੰਦਰ ਸਿੱਧੂ ਨੂੰ ਇੰਨਾ ਸਪੋਰਟ ਕਰ ਰਹੇ ਹੋ, ਰਾਡ ਪਾਵਰ ਨੂੰ, ਇਹ ਬਹੁਤ ਹੀ ਚੰਗਾ ਕੰਮ ਕਰ ਰਹੇ ਆ ਜੀ। ਆਉਣ ਵਾਲੇ ਟਾਈਮ ਦੇ ਵਿੱਚ ਇਸੇ ਤਰ੍ਹਾਂ ਤੁਸੀਂ ਆਪਣੀ ਸਪੋਰਟ ਦਿੰਦੇ ਰਹੋ, ਫੀਡਬੈਕ ਦਿੰਦੇ ਰਹੋ, ਕਿਉਂਕਿ ਫੀਡਬੈਕ ਜਿਹੜੀ ਹੈ ਬਹੁਤ ਜ਼ਰੂਰੀ ਹੈ। ਜਿਹੜੇ ਬਾਰਬੀਕਿਊ ਹੁੰਦੇ ਹੈ, ਇੱਕ ਜ਼ਰੀਆ ਹੁੰਦਾ ਕਿ ਤੁਸੀਂ ਰੀਕਨੈਕਟ ਹੁੰਦੇ ਹੋ ਬ੍ਰੈਂਪਟੋਨੀਅਨਸ ਨਾਲ। ਸੋ ਬਹੁਤ ਹੀ ਕਾਫੀ ਬਾਰਬੀਕਿਊ ਹੋਏ ਸਮਰ ਦੇ ਵਿੱਚ ਤੇ ਸਾਡੀ ਫੈਡਰਲ ਟੀਮ ਨੂੰ ਵੀ ਬਹੁਤ ਅੱਛੀ ਜਿਹੜੀ ਆ ਫੀਡਬੈਕ ਦਿੱਤੀ। ਉਹ ਅਸੀਂ ਹੁਣ ਜਦੋਂ ਵਾਪਸ ਸੈਸ਼ਨ 'ਚ ਜਾਵਾਂਗੇ, ਤੁਹਾਡੀ ਫੀਡਬੈਕ ਬਹੁਤ ਹੀ ਇੰਪੋਰਟੈਂਟ ਸੀ ਤਾਂ ਕਿ ਅਸੀਂ ਜਿਹੜੀ ਆਵਾਜ਼ ਜਿਹੜੀ ਆ ਉਹ ਉਠਾ ਸਕੀਏ। And again, thank you so much the support you are giving.
ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਆਪਣੇ ਆਜ ਨਿਊਜ਼ ਵਾਲਿਓ, ਆਪਣੇ ਸਾਡੇ ਵੱਲੋਂ, ਨਵਦੀਪ ਛਿੰਝ, ਚੀਫ ਨਿਸ਼ਾਨ ਦੁਰੇਪੇ ਵੱਲੋਂ, ਸਾਡੀ ਪੂਰੀ ਪੁਲਿਸ ਦੇ ਵੱਲੋਂ ਤੁਹਾਡਾ ਸਾਰਾ ਬਹੁਤ ਬਹੁਤ ਨਿੱਘਾ ਸਵਾਗਤ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਇੱਥੇ ਸ਼ਾਮਲ ਹੋਏ ਆਪਣੇ ਮਨਿੰਦਰ ਜੀ ਤੇ ਆਪਣੇ ਰਾਡ ਪਾਵਰ ਜੀ ਦਾ ਕਮਿਊਨਿਟੀ ਫੰਕਸ਼ਨ ਤੇ ਇਹ ਬਹੁਤ ਬਹੁਤ ਆਪਣੀ ਕਮਿਊਨਿਟੀ ਦਾ ਬੜਾ ਪਿਆਰ ਆ ਤੇ ਸਾਡੀ ਕੋਲੈਬੋਰੇਸ਼ਨ, ਜਿੱਥੇ ਕਿ ਸਾਡੀ ਸਪੋਰਟ ਮਿਲਦੀ, ਸਾਨੂੰ ਹੌਸਲਾ ਮਿਲਦਾ ਕਿ ਆਪਾਂ ਤਰੱਕੀਆਂ ਕਰੀਏ, ਕਮਿਊਨਿਟੀ ਦੀ ਸੇਵਾ ਕਰੀਏ ਤੇ ਇਕੱਠੇ ਰਲ ਮਿਲ ਕੇ ਆਪਣੇ ਬਰੈਂਪਟਨ ਦਾ ਸ਼ਹਿਰ ਸਭ ਤੋਂ ਸੇਫੈਸਟ ਬਣੀਏ। ਸੋ ਇੱਕ ਵਾਰੀ ਸਾਡੇ ਵੱਲੋਂ ਤੁਹਾਡਾ ਬਹੁਤ ਬਹੁਤ thank you ਤੇ ਜੀ ਆਇਆਂ ਨੂੰ। ਤੇ ਟਾਈਮ ਦਾ ਜ਼ਰੂਰ ਇੱਥੇ ਮੇਲੇ 'ਚ ਤੁਸੀਂ ਆਪਣਾ ਟਾਈਮ ਕੱਢਿਓ ਮਾੜਾ ਮੋਟਾ। Thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚਾ Sikh Youth Motorcycle Club of Canada, MP Brampton East ਤੋਂ ਮਨਿੰਦਰ ਸੰਧੂ ਹੁਣਾਂ ਦਾ ਜੋ ਐਨੂਅਲ ਬਾਰਬੀਕਿਊ ਸੀ, ਉਹਨਾਂ ਦੇ ਸਪੈਸ਼ਲ ਸੱਦਾ ਪੱਤਰ ਤੇ ਇੱਥੇ ਪਹੁੰਚੇ ਆ। ਸੋ ਸਾਰੀ ਕਮਿਊਨਿਟੀ ਦੇ ਅੱਜ ਦਰਸ਼ਨ ਹੋਣਗੇ। ਹਮੇਸ਼ਾ ਹੀ ਮਨਿੰਦਰ ਸਿੱਧੂ ਹੁਣੀ ਜਦੋਂ ਵੀ ਕੋਈ ਸਾਡੀ ਚੈਰਿਟੀ ਰਾਈਡ ਹੁੰਦੀ ਹੈ, ਉਹਦੇ 'ਚ ਹਮੇਸ਼ਾ ਹੀ ਸਾਡਾ ਵੱਧ ਚੜ੍ਹ ਕੇ ਸਾਥ ਦਿੰਦੇ ਹਨ। ਸਾਨੂੰ ਬਹੁਤ ਮਾਣ ਹੈ। ਸੋ ਆਸ ਕਰਦੇ ਹਾਂ ਉਹਨਾਂ ਦੀ ਕਾਮਯਾਬੀ ਦਾ ਫਿਊਚਰ ਦੇ ਵਿੱਚ ਵੀ। ਸੋ ਸਮੁੱਚੇ Sikh Youth Motorcycle Club of Canada ਵੱਲੋਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਅਤੇ ਵੈਸੇ ਵੀ ਅਕਤੂਬਰ ਦਾ ਮਹੀਨਾ ਆਉਣ ਵਾਲਾ, ਹੈਲਮਟ ਐਗਜ਼ੈਂਪਸ਼ਨ ਦਾ ਮਹੀਨਾ ਅੰਟਾਰੀਓ ਦਾ। ਸੋ ਤੁਹਾਡੇ ਨਾਲ ਸਮੇਂ ਦਰ ਸਮੇਂ ਆਉਣ ਵਾਲੇ ਪ੍ਰੋਗਰਾਮਾਂ ਦੀ ਇਸੇ ਤਰੀਕੇ ਨਾਲ ਸਾਂਝ ਪਾਉਂਦੇ ਰਵਾਂਗੇ। ਸਾਡੇ ਨਾਲ ਸਰਬਲੋ ਤੋਂ ਸਰਦਾਰ ਕੁਲਵਿੰਦਰ ਸਿੰਘ ਜੀ ਪੱਤੜ, ਸਾਡੇ ਨਾਲ ਮਿਸਟਰ ਸਿੰਘ ਪੀਜ਼ਾ, ਜੋ ਕੈਨੇਡਾ ਦੀ ਲੀਡਿੰਗ ਪੀਜ਼ਾ ਬ੍ਰਾਂਡ ਹੈ, ਅੱਜ ਉਹ ਵੀ ਸਾਡੇ ਨਾਲ ਇੱਥੇ ਪਹੁੰਚੇ ਨੇ। ਸੋ ਜੀ ਆਇਆਂ ਨੂੰ ਆਖਦੇ ਹਾਂ, ਧੰਨਵਾਦੀ ਹਾਂ। ਇਸੇ ਤਰੀਕੇ ਨਾਲ ਸਪੋਰਟ ਕਰਦੇ ਰਹੋ। ਰਾਈਡ ਫਾਰ ਰਾਜਾ ਤੋਂ ਭੈਣ ਜੀ ਨਵਦੀਪ ਕੌਰ ਜੀ ਚੀਮਾ, CEO Mandeep Singh Cheema charitable foundation, ਉਹ ਸਾਡੇ ਨਾਲ ਨੇ। ਸੋ ਵੱਖੋ ਵੱਖ ਕਾਰੋਬਾਰੀ ਸਾਡੇ ਨਾਲ ਨੇ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਹਮੇਸ਼ਾ ਹੀ ਸਾਥ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਅਤੇ ਅਗਾਂਹ ਵੀ ਇਸੇ ਤਰੀਕੇ ਨਾਲ ਹੀ ਤੁਹਾਡੇ ਸਾਥ ਦੀ ਆਸ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਾਂ। ਜੀਪ ਲਵਰ ਕਲੱਬ ਹਮੇਸ਼ਾ ਹੀ ਇਸ ਤਰ੍ਹਾਂ ਦੀ ਐਕਟੀਵਿਟੀਜ਼ ਦੇ ਵਿੱਚ ਸ਼ਾਮਿਲ ਹੁੰਦਾ ਹੈ, ਜਿੱਥੇ ਕਿ ਕੋਈ ਡੋਨੇਸ਼ਨਸ ਹੋਵੇ ਜਾਂ ਕਮਿਊਨਿਟੀ ਦਾ ਕੋਈ ਵੀ ਪ੍ਰੋਗਰਾਮ ਹੁੰਦਾ, ਉੱਥੇ ਆਪਾਂ ਸਾਰੇ ਵੀਰ ਭਰਾ ਮਿਲ ਕੇ ਇਕੱਠੇ ਹੋ ਕੇ ਉੱਥੇ ਜਾਂਦੇ ਹੈਗੇ ਆ। ਤਾਂ ਇਹ ਸਾਡੀ ਇੱਕ ਸਪੈਸ਼ਲਿਟੀ ਹੈਗੀ ਹੈ ਜੀਪ ਲਵਰ ਕਲੱਬ ਦੀ। ਜਿਹੜੀ ਸਭ ਤੋਂ ਵੱਡੀ ਗੱਲ ਹੈਗੀ ਕਿ ਸਾਡੀ ਜਿਹੜੀ ਜੀਪ ਹੈਗੀ ਆ, ਇਹਦੇ ਵਿੱਚ ਕੁਝ ਜੀਪਾਂ ਜਿਹੜੀ ਨਗਰ ਕੀਰਤਨ ਸੇਵਾ ਦੇ ਵਿੱਚ ਵੀ ਜਾਂਦੀ ਹੈਗੀ ਆ, ਜਿਹੜਾ ਕਿ ਅਸੀਂ ਆਪਣੇ ਆਪ ਨੂੰ ਬੜਾ ਸਮਝਦੇ ਹਾਂ ਕਿ ਮਾਨ ਸਨਮਾਨ ਆਪਣਾ ਸਮਝਦੇ ਹੈਗੇ ਕਿ ਸਾਡੀ ਇਹ ਜੀਪਾਂ ਉੱਥੇ ਜਾਂਦੀ ਹੈ। ਤਾਂ ਵਾਹਿਗੁਰੂ ਦੀ ਬੜੀ ਕਿਰਪਾ ਹੈਗੀ ਆ ਕਿ ਉਹਦੇ ਵਿੱਚ ਸਾਡੀਆਂ ਜੀਪਾਂ ਦਾ ਇਸ ਤਰ੍ਹਾਂ ਡੈਮੋਨਸਟ੍ਰੇਸ਼ਨ ਹੁੰਦਾ ਹੈਗਾ, ਤਾਂ ਉਹਦੇ ਵਿੱਚ ਪੰਜ ਪਿਆਰੇ ਜਿਹੜੇ ਸਜ ਕੇ ਉਸ ਜੀਪਾਂ ਦੇ ਵਿੱਚ ਜਾਂਦੇ ਹੈਗੇ ਆ। ਹੋਰ ਵੀ ਕੋਈ ਕਮਿਊਨਿਟੀ ਦੀ ਸੇਵਾ ਹੁੰਦੀ ਹੈਗਾ, ਜਿੱਦਾਂ ਪੈਂਡੈਮਿਕ ਟਾਈਮ ਦੇ ਵਿੱਚ ਵੀ ਆਪਾਂ ਸੇਵਾ ਦੇ ਵੀ ਆਪਣੀ ਜੀਪਾਂ ਲਾਈਆਂ ਸੀਗੀਆਂ। ਤਾਂ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਜਿਹੜਾ ਡੋਨੇਸ਼ਨਸ ਜਿਹੜੀ ਹੁੰਦੀ ਹੈਗਾ, ਉਹਦੇ ਵਿੱਚ ਵੀ ਆਪਾਂ ਜੀਪ ਲਵਰ ਕਲੱਬ ਹਮੇਸ਼ਾ ਆਪਣੇ ਵੱਲੋਂ ਕੰਟਰੀਬਿਊਟ ਕਰਦਾ ਹੈਗਾ। ਅਸੀਂ ਕਿਸੇ ਤੋਂ ਕੋਈ ਡੋਨੇਸ਼ਨ ਮੰਗਦੇ ਨਹੀਂ ਹੈਗੇ। We contribute by ourself and donate the amount as much we can do it. Thank you very much.
Bolton ਗੁਰੂ ਘਰ ਦੇ ਵਿੱਚ ਵਿਸ਼ੇਸ਼ ਤੌਰ ਤੇ ਨਗਰ ਕੀਰਤਨ ਸਜਾਏ ਗਏ। ਇਸ ਮੌਕੇ ਤੇ ਦੂਰੋਂ ਨੇੜੋਂ ਚੱਲ ਕੇ ਸੰਗਤਾਂ ਨੇ ਜਿੱਥੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਉੱਥੇ ਹੀ ਗੁਰੂ ਘਰ ਦੇ ਵਿੱਚ ਤੇ ਬੜੀਆਂ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਇਸ ਸਥਾਨ ਦੇ ਉੱਪਰ ਪਹੁੰਚੀਆਂ। ਇਸ ਮੌਕੇ ਤੇ ਸੰਗਤਾਂ ਦੇ ਲਈ ਜਿੱਥੇ ਵੱਖੋ ਵੱਖਰੇ ਲੰਗਰਾਂ ਦਾ ਆਯੋਜਨ ਕੀਤਾ ਗਿਆ ਸੀ, ਉੱਥੇ ਹੀ ਮਿਸਟਰ ਸਿੰਘ ਪੀਜ਼ਾ ਵੱਲੋਂ ਵੀ ਵਿਸ਼ੇਸ਼ ਲੰਗਰ ਪੀਜ਼ੇ ਦਾ ਇੱਥੇ ਲਗਾਇਆ ਗਿਆ। ਤੇ ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਨਿਮਖ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਮੇਰਾ ਮਨ ਤਨ ਸੀਤਲ ਹੋਏ। ਮੇਰਾ ਮਨ ਤਨ ਸੀਤਲ ਹੋਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ
ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।